ਇੱਕ ਹਫ਼ਤੇ ਦਾ ਪ੍ਰੋਗਰਾਮ ਤੇ ਜਿੱਦਾਂ ਵੀ ਕੋਈ ਪ੍ਰੋਗਰਾਮ ਆਇਆ ਨਾ, ਸਿਆਸੀ ਉਹ ਚੱਲੇ ਕੰਮੇ ਤੋਂ ਪਹਿਲੇ ਤੇ ਸਾਨੂੰ ਉਮੀਦ ਹੈ ਕਿ ਤੁਹਾਡੇ ਸਾਰਿਆਂ ਦਾ ਸਾਡੇ ਇੱਕ ਦੇ ਜਨਮ ਦੇ ਆਉਣ ਦੇ ਉਹ ਵੀ ਸੋਚ। ਸਾਡੇ ਵਿੱਚ ਤੁਹਾਡੇ ਆਪਣੇ, ਸਾਡੇ ਹਰਮਨ ਪਿਆਰੇ, ਕਿਰਪਾ ਕਰਕੇ ਸਾਰੇ ਤਾੜੀਆਂ ਮਾਰ ਕੇ ਆਪਾਂ ਉਹਨਾਂ ਦਾ ਸਵਾਗਤ ਕਰੀਏ। ਡਾਕਟਰ ਗਾਂਧੀ ਸਾਹਿਬ ਦਾ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਉਹਨਾਂ ਦੇ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ, ਅਭਿਨੰਦਨ ਕਰਦਾ, ਕੱਢ ਕੇ ਸਾਡੇ ਨਾਲ ਉਹ ਰੂਬਰੂ ਹੋਏ ਨੇ। ਮੈਂ ਹੁਣ ਬੇਨਤੀ ਕਰਾਂਗਾ ਰਾਜੂ ਜੀ, ਤੁਸੀਂ ਆਪਣਾ ਗੱਲ ਕਰੋਗੇ। ਆਲਰੇਡੀ 2 ਤਰੀਕ ਨੂੰ ਜਿਹੜੇ ਸਾਡੇ ਏਆਈਸੀ ਦਾ ਸਮਾਂ ਨੇ, ਜਿਹੜਾ ਵਧੀਆ ਕੰਮ ਕਰਦਾ, ਜਿਹੜਾ ਸਾਰੇ ਦਾ ਨਾਮ ਲੈ ਕੇ ਉਹ ਜਿਹਨੂੰ ਵੀ ਜੋ ਮੌਕਾ ਮਿਲਦਾ ਹੈ, ਉਹ ਆਪਣੇ ਚੰਗੇ ਵਿਚਾਰ ਨਾਲ ਉਹਨਾਂ ਨੂੰ ਦੇਣੇ ਚਾਹੀਦੇ ਹੈ। ਮੈਂ ਲਗਾਤਾਰ ਆਪਣੇ ਪਾਰਟੀ ਪ੍ਰੋਗਰਾਮ ਤੇ ਅੱਗੇ ਵੀ ਪ੍ਰਧਾਨ ਮੌਕੇ ਦੇ ਵਿੱਚ ਜਿੱਥੇ ਹੁਣ ਘੱਟੋ ਘੱਟ ਵਰਕਰਾਂ ਦੀ ਰਾਏ ਲੈਣਾ ਸਾਰੀ ਰਾਏ। ਮੈਂ ਤੁਹਾਨੂੰ ਫਿਰ ਵੀ ਅਪੀਲ ਕਰਦਾ ਵੀ ਪਾਜ਼ਿਟਿਵ ਸੋਚ ਦੇ ਨਾਲ ਆਪਾਂ ਸਾਰੇ ਇਹ ਜਿਹੜੀ ਪ੍ਰੋਸੈਸ ਹੈ, ਯਾਤਰਾ ਚੱਲਦਾ ਹੈ, ਆਪਾਂ ਇਹਨੂੰ ਅੱਗੇ ਵਧਾਈਏ ਤੇ ਜੋ ਪਾਰਟੀ ਦੀ ਲਾਈਨ ਹੈ। ਮੈਂ ਫਿਰ ਇੱਕ ਵਾਰ ਸਾਰਿਆਂ ਦਾ ਇੱਥੇ ਆਪਣੇ ਤੋਂ ਆਪ ਜੈ ਜੈ। ਬਹੁਤ ਬਹੁਤ ਧੰਨਵਾਦ ਰਾਜੂ ਜੀ। ਡਾਕਟਰ ਗਾਂਧੀ ਸਾਹਿਬ ਦੇ ਵੀ ਉਹ ਵੀ ਉਹਨਾਂ ਬੇਨਤੀ ਕਰੂੰਗਾ ਬਲਾਕ ਪ੍ਰੈਜ਼ੀਡੈਂਟ ਦਿਨੇਸ਼ ਸ਼ਰਮਾ ਜੀ ਨੂੰ, ਐਡਵੋਕੇਟ ਸਾਹਿਬ ਨੂੰ, ਕਿ ਉਹ ਆ ਕੇ ਤੁਹਾਡੇ ਰੂਬਰੂ ਹੋਣ ਤੇ ਆਪਣੇ ਵਿਚਾਰ।
ਦੇਖਿਓ ਕੈਸੀ ਭਾਜੀ।
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ! ਨੈਸ਼ਨਲ ਕਾਂਗਰਸ!
Indian National Congress Indian National Congress.
ਜਿੰਦਾਬਾਦ! ਤੁਹਾਡੇ ਵਿੱਚ ਸਾਡੇ ਉਹਨਾਂ ਦੇ ਨਾਲ ਸ਼ੁਭਮ ਸ਼ਰਮਾ ਜੀ ਅੱਜ ਦੇ ਪ੍ਰੋਗਰਾਮ ਤੇ ਪਹੁੰਚ ਚੁੱਕੇ ਨੇ। ਮੈਂ ਉਹਨਾਂ ਦਾ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਸਵਾਗਤ ਕਰਦਾ।
ਕਿਰਪਾ ਜੀ ਜੀ ਆਏ ਹੋਏ ਸਾਰੇ ਮਹਿਮਾਨਾਂ ਦਾ welcome ਕਰਨ ਰਜੇਸ਼ ਮੰਡੋਰਾ, ਬਲਾਕ ਪ੍ਰੈਜ਼ੀਡੈਂਟ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਦੀਪੀ ਭਾਜੀ। ਅੱਜ ਦੇ ਸਾਬਕਾ ਐਮਐਲਏ ਲੁਧਿਆਣੇ ਤੋਂ ਸੰਗਠਨ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਜੀ। ਵੀਰ ਜੀ, ਇੱਕ ਮਿੰਟ ਯਾਰ, ਮੀਡੀਆ ਅੱਗੇ ਹੋ।
ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਰਾ ਪਟਿਆਲਾ ਪਿਛਲੇ ਇੱਕ ਸਵਾ ਸਾਲ ਤੋਂ ਚੱਲ ਰਿਹਾ ਹੈ। ਸਰਦਾਰ ਸਿਮਰਜੀਤ ਸਿੰਘ ਬੈਂਸ, ਮਹਿਲਾ ਕਾਂਗਰਸ ਦੀ ਪ੍ਰਧਾਨ, ਬਸ ਬਈ, ਸਰਦਾਰ ਸਿਮਰਜੀਤ ਸਿੰਘ ਬੈਂਸ, ਮਹਿਲਾ ਕਾਂਗਰਸ ਪੰਜਾਬ ਦੀ ਪ੍ਰਧਾਨ ਸ਼ਾਨੂ ਕੌਰ ਜੀ, ਸ਼੍ਰੀ ਵਿਸ਼ਨੂੰ ਸ਼ਰਮਾ ਜੀ, ਯੋਗੀ ਜੀ, ਸਹਿਗਲ ਸਾਹਿਬ, ਗੋਪਾਲ ਜੀ ਔਰ ਲਿਬੜਾ ਸਾਹਿਬ ਸਾਡੇ ਅਬਜ਼ਰਵਰ ਸਾਹਿਬ, ਬਲਾਕ ਪ੍ਰਧਾਨ ਸਾਰੇ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਡੇ ਮੌਜੂਦਾ ਪ੍ਰਧਾਨ ਸ਼੍ਰੀ ਨਰੇਸ਼ ਦੁੱਗਲ ਜੀ, ਜਿਹੜਾ ਨੇ ਸਵੇਰ ਤੋਂ ਜਾਂ ਕੱਲ੍ਹ ਤੋਂ ਮਿਹਨਤ ਕਰਕੇ ਇਹ ਪ੍ਰੋਗਰਾਮ ਨੂੰ ਸਿਰਜਿਆ।
ਡਰਾਈਵਰ ਸਾਹਿਬ, ਸਾਡੇ ਵੱਡੇ ਭਰਾ ਸਰਦਾਰ ਸਿਮਰਜੀਤ ਸਿੰਘ ਬੈਂਸ ਜੀ ਤੇ ਉਹਨਾਂ ਦੇ ਨਾਲ ਸਰਦਾਰ ਮੁਹੰਮਦ ਜੀ, ਸਾਡੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਇਹ ਮੀਟਿੰਗ ਵਾਲੇ ਸਾਰੇ ਹੀ ਕਾਉਂਸਲਰਸ, ਐਕਸ ਕਾਉਂਸਲਰਸ, ਸਰਪੰਚ ਸਾਹਿਬ ਪਟਿਆਲਾ 2 ਤੋਂ, ਯੂਥ ਕਾਂਗਰਸ ਦੇ ਵਰਕਰਸ, ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਤੇ ਮਾਵਾਂ, ਸੇਵਾ ਦਲ ਤੋਂ ਸਾਡੇ ਭਰਾ ਖੜੇ ਨੇ ਪਟਨਾਗਰ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ, ਬਹੁਤ ਹੀ ਔਖਾ ਸਮਾਂ 22 ਦੇ ਵਿੱਚ ਸਾਡੀ ਪਾਰਟੀ ਤੇ ਆਇਆ, ਪਟਿਆਲੇ ਦੇ ਹਾਲਾਤ ਥੋੜੇ ਵੱਖਰੇ ਸੀ। ਤੁਹਾਡਾ ਧੰਨਵਾਦ ਇਹ ਵੀ ਕਰਦੀ ਹਾਂ ਕਿ ਤੁਸੀਂ ਬਹੁਤ ਹੀ ਸਤਿਕਾਰਯੋਗ ਲੀਡਰ ਸਾਡੇ ਐਮਪੀ ਸਾਹਿਬ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਇੱਥੋਂ ਜਿਤਾ ਕੇ ਜੋ ਇੱਕ ਕਾਂਗਰਸ ਪਾਰਟੀ ਦਾ ਮੈਂ ਸਮਝਦੀ ਹਾਂ ਇੱਕ।
ਜੋ ਬਣਾਇਆ ਸੀ, ਸਵਾਰਿਆ ਸੀ, ਜੋ ਸਿਰਜਣ ਕੀਤਾ ਸੀ, ਜੋ ਵਿਕਾਸ ਕੀਤਾ ਸੀ, ਉਹ ਸਾਰੇ ਵਿਕਾਸ ਨੂੰ ਚੰਦ ਪੂੰਜੀਪਤੀਆਂ ਦੇ ਕੋਲ ਵੇਚਿਆ ਜਾ ਰਿਹਾ ਹੈਗਾ ਹੈ। ਦੇਸ਼ ਵਿੱਚ ਭਾਈਚਾਰਾ ਵਿਚਕਾਰ ਫਿੱਕ ਪਾਈ ਜਾ ਰਹੀ ਹੈ, ਗ੍ਰਹਿ ਯੁੱਧ ਦਾ ਖਤਰਾ ਖੜਾ ਹੋਇਆ ਪਿਆ ਹੈਗਾ ਹੈ ਔਰ ਦੇਸ਼ ਵਿੱਚ ਇੱਕ ਤਾਨਾਸ਼ਾਹੀ ਵਾਲਾ ਰਾਜ ਹੈਗਾ। ਤਾਂ ਇਹ ਸਾਰਾ ਕੁਝ ਸਿਧਾਂਤ ਦੇ ਸਵਾਲ ਹੈਗੇ ਹੈ। ਜੇਕਰ ਸਾਡੇ ਮਨਾਂ ਸਿਧਾਂਤ ਹੈਗਾ ਹੈ, ਸਾਡੇ ਮਨਾਂ 'ਚ ਭਵਿੱਖ ਹੈਗਾ ਹੈ, ਕੱਲੀ ਕਾਂਗਰਸ ਦਾ ਨਹੀਂ, ਦੇਸ਼ ਦਾ ਭਵਿੱਖ ਹੈ, ਮਨੁੱਖਤਾ ਦਾ ਭਵਿੱਖ ਹੈ, ਘੱਟ ਗਿਣਤੀ ਦਾ ਭਵਿੱਖ ਹੈ, ਆਦਿਵਾਸੀਆਂ ਦਾ ਭਵਿੱਖ ਹੈ, ਦਲਿਤਾਂ ਦਾ ਭਵਿੱਖ ਹੈਗਾ, ਤਾਂ ਉਹ ਆਪਾਂ ਸਾਰੇ ਅੱਜ ਦੇ ਸਮੇਂ ਦੀ ਲੋੜ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਬੈਂਸ ਸਾਹਿਬ ਨੇ ਜ਼ਿਕਰ ਕੀਤਾ ਕਿ ਜਦੋਂ ਮੈਂ ਖੁਦ ਕਾਂਗਰਸ ਜੁਆਇਨ ਕੀਤੀ ਹੈ, ਆਇਆ ਮੈਂ ਕਾਂਗਰਸ ਵਿੱਚ, ਮੈਂ ਕਾਂਗਰਸ ਦਾ ਕਦੇ ਹਿੱਸਾ ਨਹੀਂ ਸੀਗਾ।
ਪਰ ਇੱਕ ਸਮਾਂ ਆ ਗਿਆ, ਇਹ ਮਹਿਸੂਸ ਹੋਇਆ ਕਿ ਅੱਜ ਕਾਂਗਰਸ ਦਾ ਵਿਰੋਧ ਕਰਨ ਦਾ ਮਤਲਬ ਹੈਗਾ ਕਿ ਵਿੰਗੇ ਟੇਢੇ ਢੰਗ ਨਾਲ ਭਾਜਪਾ ਦੀ ਮਦਦ ਕਰ ਜਾਣਾ। ਉਹ ਭਾਜਪਾ ਜਿਹੜੀ ਦੇਸ਼ ਵਾਸਤੇ ਇੱਕ ਨਸੂਰ ਬਣੀ ਪਈ ਹੈ, ਜਿਸ ਦੇ ਪਿੱਛੇ ਸੰਘ ਪਰਿਵਾਰ ਹੈ, ਜੋ ਇਸ ਦੇਸ਼ ਨੂੰ
ਵਧੀਆ ਕੰਮ ਹੈ ਕਿ ਸਭ ਤੋਂ ਪਹਿਲਾਂ 2027 ਦਾ ਮੁੱਦਾ ਮਿੱਥੋ, ਕਿੱਦਾਂ ਸਰਕਾਰ ਬਣਾਉਣੀ ਹੈ ਸੋਚੋ। ਸਾਰਿਆਂ ਨੂੰ ਕੁਝ ਨਾ ਕੁਝ ਜ਼ਰੂਰ ਮਿਲੇਗਾ, ਕਿਉਂਕਿ ਇਹ ਉਹ ਟੀਮ ਇੰਡੀਅਨ ਨੈਸ਼ਨਲ ਕਾਂਗਰਸ।
ਪੱਤਰਕਾਰ ਦੋਸਤੋ, ਧੰਨਵਾਦ ਤੁਹਾਡਾ। ਸੰਗਠਨ ਸਿਰਜਣ ਪ੍ਰੋਗਰਾਮ ਦੇ ਤਹਿਤ ਅੱਜ ਪਟਿਆਲੇ ਅਰਬਨ ਦੀ, ਸ਼ਹਿਰੀ ਪਟਿਆਲੇ ਦੀ ਕਾਂਗਰਸ ਲੀਡਰ ਸਾਹਿਬਾਨ ਦੀ ਤੇ ਵਰਕਰ ਸਾਹਿਬਾਨ ਦੀ ਬਹੁਤ ਹੀ ਵਿਸ਼ਾਲ ਮੀਟਿੰਗ, ਜੋਸ਼ ਭਰਪੂਰ ਮੀਟਿੰਗ ਤੁਸੀਂ ਵੀ ਦੇਖੀ ਹੈ, ਅਸੀਂ ਵੀ ਸਭ ਨੇ ਦੇਖੀ ਹੈ। ਇਸ ਤੋਂ ਸਾਫ਼ ਝਲਕਦਾ ਹੈਗਾ ਕਿ ਕਾਂਗਰਸ ਨੂੰ ਲੈ ਕੇ ਜਾਂ ਆਉਣ ਵਾਲੇ ਸਮੇਂ ਨੂੰ ਲੈ ਕੇ ਜਾਂ ਕਾਂਗਰਸ ਦੇ ਜੋ ਇਹਨੂੰ ਬਿਹਤਰੀ ਵਾਸਤੇ ਜਾਂ ਕਾਂਗਰਸ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਤੇ ਮੁੜ ਕੇ ਕਾਂਗਰਸ ਦਾ ਖੁੱਸਿਆ ਵਕਾਰ ਬਹਾਲ ਕਰਨ ਵਾਸਤੇ ਕਾਂਗਰਸ ਦੇ ਵਰਕਰਾਂ 'ਚ, ਲੀਡਰਾਂ 'ਚ ਕਿੰਨਾ ਉਤਸ਼ਾਹ ਹੈ, ਕਿੰਨਾ ਜੋਸ਼ ਹੈ, ਇਹ ਆਪਾਂ 2 ਘੰਟੇ ਜੋ ਲੈਕਚਰ ਕੀਤੇ ਨੇ ਜਾਂ ਜੋ ਆਪਣੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ, ਸਾਰੇ ਲੋਕਾਂ ਨੇ ਸੁਣੇ ਨੇ, ਸਾਰੇ ਸਾਹਮਣੇ ਹੋਇਆ ਹੈਗਾ। ਸੋ ਅਸੀਂ ਬੈਂਸ ਸਾਹਿਬ ਤੇ ਹੋਰ ਜੋ ਜਿੰਨੇ ਵੀ ਜੋ ਆਣਗੇ ਅਬਜ਼ਰਵਰ ਸਾਹਿਬਾਨ, ਉਹਨਾਂ ਨੇ ਆਉਣ ਵਾਲੇ 10 ਦਿਨ ਘੱਟੋ ਘੱਟ ਇੱਥੇ ਰਹਿ ਕੇ ਕੱਲੇ ਕੱਲੇ ਵਰਕਰ ਦੇ ਦਿਲ ਦੀ ਗੱਲ ਸੁਣ ਕੇ, ਢਿੱਡ ਦੀ ਗੱਲ ਸੁਣ ਕੇ, ਉਹਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਇੱਕ ਸੰਗਠਨ ਨੂੰ ਮਜ਼ਬੂਤ ਕਰਨ ਦਾ, ਜਿਵੇਂ ਦੱਸਿਆ ਬੈਂਸ ਸਾਹਿਬ ਨੇ ਕਿ ਬੂਥ ਲੈਵਲ ਤੇ ਸੰਗਠਨ ਨੂੰ ਮਜ਼ਬੂਤ ਕਰਕੇ ਆਉਣ ਵਾਲੀਆਂ ਚੋਣਾਂ 'ਚ 27 'ਚ ਵੀ ਤੇ ਬਾਅਦ 'ਚ 29 ਲਈ ਵੀ ਇੱਕ ਰਾਹ ਪੱਧਰਾ ਕਰਨਾ ਹੈਗਾ, ਤਾਂ ਜੋ ਅਤ ਲੋੜੀਂਦੀ ਕਾਂਗਰਸ ਨੂੰ, ਜਿਸ ਦੀ ਦੇਸ਼ ਨੂੰ ਲੋੜ ਹੈਗੀ ਹੈ, ਉਸ ਨੂੰ ਆਪਣੇ ਪੈਰਾਂ ਸਿਰ ਕੀਤਾ ਜਾ ਸਕੇ, ਸੰਗਠਨਾਤਮਕ ਰੂਪ ਵਿੱਚ, ਵਿਚਾਰਧਾਰਕ ਤੌਰ ਤੇ ਮਜ਼ਬੂਤ ਕੀਤਾ ਜਾ ਸਕੇ ਔਰ ਇਸ ਦੇਸ਼ ਨੂੰ ਜਿਹਦੀ ਬੇੜੀ ਹੈਗੀ, ਜਿਹੜੀ ਅੱਜ ਮੋਦੀ ਸਰਕਾਰ ਡੋਬਣ ਲਈ ਆਪਣੇ ਪਿਛਲੇ 10 ਸਾਲ ਤੋਂ ਲੱਗੀ ਹੋਈ ਹੈ, ਜੋ ਇਹਦਾ ਭਾਈਚਾਰਾ ਖਤਮ ਕੀਤਾ ਜਾ ਰਿਹਾ, ਦੇਸ਼ ਨੂੰ ਵੇਚਿਆ ਜਾ ਰਿਹਾ, ਦੇਸ਼ ਨੂੰ ਗਹਿਣੇ ਕੇ ਰੱਖਿਆ ਜਾ ਰਿਹਾ ਔਰ ਜੋ ਵਕਾਰ ਸਾਡੇ ਮੁਲਕ ਦਾ ਦੁਨੀਆ ਸੀਗਾ, ਉਹ ਵਕਾਰ ਅੱਜ ਖਤਮ ਹੋ ਕੇ ਦੇ ਇੱਕ ਜਾਂ ਦੂਜੇ ਮੁਲਕ ਦੇ ਪਿੱਛੇ ਲਾਈ ਲੱਗ ਬਣਾ ਦਿੱਤਾ ਗਿਆ। ਔਰ ਜੋ ਦੇਸ਼ ਦੀ ਵਿਦੇਸ਼ ਨੀਤੀ ਫੇਲ ਹੋਈ ਹੈ, ਆਰਥਿਕ ਨੀਤੀ ਫੇਲ ਹੋਈ ਹੈ, ਕੂਟਨੀਤੀ ਫੇਲ ਹੋਈ ਹੈ, ਉਹਨਾਂ ਸਭ ਦੇ ਮੁਕਾਬਲੇ ਅੱਜ ਰਾਹੁਲ ਗਾਂਧੀ ਹੋਣੀਂ ਦੇਸ਼ ਨੂੰ ਰਸਤਾ ਦਿਖਾ ਰਹੇ ਨੇ, ਕਾਂਗਰਸ ਨੂੰ ਨਵੀਂ ਊਰਜਾ ਦੇ ਰਹੇ ਨੇ। ਇੱਕ ਨਵੀਂ ਕਾਂਗਰਸ ਦਾ ਨਿਰਮਾਣ ਹੋ ਰਿਹਾ ਹੈਗਾ, ਜਿਸ ਦੇ ਇੱਕ ਕਦਮ ਵਜੋਂ ਅੱਜ ਦਾ ਜੋ ਇਕੱਠ ਹੈਗਾ ਹੈ, ਜਿਸ ਬੈਂਸ ਸਾਹਿਬ ਵੀ ਆਏ ਨੇ ਤੇ ਆਪਣੇ ਸਤਾਰ ਮੁਹੰਮਦ ਹੋਰੀਂ ਵੀ ਆਏ ਨੇ ਅੱਜ, ਤੇ ਜਿਸ ਮੈਂ ਵੀ ਸ਼ਾਮਲ ਹੋਇਆ ਹੈਗਾ ਤੇ ਛੇਤੀ ਹੀ ਸਾਡੇ ਦੱਤ ਸਾਹਿਬ ਮਹਾਰਾਸ਼ਟਰ ਤੋਂ ਉਹ ਵੀ ਆ ਰਹੇ ਨੇ। ਅਸੀਂ ਇਕੱਲੇ ਇਕੱਲੇ ਵਰਕਰ ਦੀ ਗੱਲ ਸੁਣ ਕੇ, ਉਹਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਇੱਕ ਅਜਿਹਾ ਸੰਗਠਨਾਤਮਕ ਢਾਂਚਾ ਕਾਇਮ ਕਰਨਾ ਪਟਿਆਲੇ ਸ਼ਹਿਰ ਵਿੱਚ, ਜਿਹਦੀ ਸਾਡੀ ਡਿਊਟੀ ਲੱਗੀ ਹੈਗੀ ਹੈ ਬੈਂਸ ਸਾਹਿਬ ਦੀ, ਹੋਰ ਸਾਥੀਆਂ ਦੀ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਕਾਂਗਰਸ ਹੈ ਉਹ ਸੰਗਠਨਾਤਮਕ ਰੂਪ ਵਿੱਚ ਤੇ ਵਿਚਾਰਧਾਰਕ ਰੂਪ ਵਿੱਚ ਉਹ ਪੰਜਾਬ ਨੂੰ ਤੇ ਦੇਸ਼ ਨੂੰ ਅਗਵਾਈ ਕਰਨ ਦੇ ਯੋਗ ਹੋ ਸਕੇ।
ਬਿਲਕੁਲ ਜੀ, ਬਿਲਕੁਲ। ਮੈਨੂੰ ਅੱਜੇ ਪਤਾ ਲੱਗਿਆ ਕਿ ਸ਼ੁਤਰਾਣੇ ਹਲਕੇ 'ਚ ਤੇ ਇੱਧਰ ਕਾਮੀ ਕਲਾਂ ਤੇ ਇੱਧਰ ਜਿਹੜੇ ਪਿੰਡ ਨੇ ਘਨੌਰ ਹਲਕੇ 'ਚ ਕੁਝ ਹੜ੍ਹਾਂ ਦੀ ਮਾਰ ਹੋਈ ਹੈ। ਅਜੇ ਤੱਕ ਮਤਲਬ ਇੰਨਾ ਹੈ ਕਿ ਕੰਢੇ ਤੋੜ ਕੇ ਦਰਿਆ ਬਾਹਰ ਨਹੀਂ ਆਇਆ, ਪਰ ਪੂਰਾ ਉਫਾਨ ਤੇ ਹੈਗਾ। ਕਿਸੇ ਮੌਕੇ ਵੀ ਇਹ ਦਰਿਆ ਦੇ ਕੰਢੇ ਤੋੜ ਕੇ ਇਹ ਪਿੰਡਾਂ 'ਚ ਤਬਾਹੀ ਲਿਆ ਸਕਦਾ ਜੀ।
ਦਰਜਨ ਪਿੰਡਾਂ ਦੀ ਹਜ਼ਾਰਾਂ ਏਕੜ ਫਸਲ ਡੁੱਬ ਚੁੱਕੀ ਹੈ।
ਹਾਂਜੀ।
ਕਾਮੀ ਕਲਾਂ, ਸਰਾਲਾ, ਜਿੰਨੀ ਬੈਲਟ ਹੁੰਦੀ ਹੈ ਨਾ, ਪਾਣੀ ਉੱਪਰ ਦੀ
ਹਾਂਜੀ।
ਘੱਗਰ ਦੇ ਨਾਲ ਨਾਲ।
ਨਾਲ ਸਾਰੀ ਖਤਮ ਹੋ ਗਈ ਹੈ।
ਹਾਂਜੀ।
ਸ਼ਾਇਦ ਲੇਟ ਹੋਈ ਕੋਈ ਗੱਲ ਨਹੀਂ, ਪਰ ਕੀ ਤੁਸੀਂ ਹੁਣ ਕੋਈ ਲੈਟਰ ਲਿਖੋਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਅਸੀਂ ਪੂਰਾ ਸਰਗਰਮੀ ਨਾਲ ਦੌਰਾ ਵੀ ਕਰਾਂਗੇ, ਜਾਵਾਂਗੇ ਵੀ ਤੇ ਰਿਲੀਫ ਕੈਂਪ ਵੀ ਆਪਣੇ ਕਾਂਗਰਸ ਵਰਕਰਾਂ ਨੂੰ ਕਹਿ ਕੇ ਅਸੀਂ ਉੱਥੇ ਰਿਲੀਫ ਵੀ ਪੂਰਾ ਪ੍ਰੋਵਾਈਡ ਕਰਾਂਗੇ।
ਮਹੀਨੇ ਦੀ।